ਤਨ ਸ਼੍ਰੀ ਵਾਹਿਗੁਰੂ ਸਤਿਗੁਰੂ ਜੀ ਤਨ ਸੁਣੀ ਮਹੱਲਾ ਪੰਜਵਾ ਦਿਨ ਦਤਾ ਦਿਵਰਤਾ ਮੁਰ ਰੱਖ ਜਨ ਕੀ ਆਪ

ਸਖੂ ਸੰਗਪਜ ਹੋ ਗੋ ਪਾਲ ਆਜ ਸੰਗਨ ਕਚਨਾ ਸੂਜੇ ਇਹ ਯਤਨ ਕਾ ਕਲ ਕਾਲ ਰਹਾ ਬੇਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਰਾਮੀ ਸੋਲੇ ਬੇਗ ਸਿਮਰਤ ਕਥਾ ਸਾਸਤ ਪਦਤਾ ਕਰ ਪਰਿਆ ਸਾਧ ਸੰਗਤ ਬੇਨਸ ਜਾਏ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਸ ਭੂਗੀਏ ਇਕ ਤਾਲ ਮਾਰ ਦੀਵਾਰ ਸਜਾ ਨਾਨਕ ਕੀ ਪ੍ਰਭ ਜੀ tere da damla daan janka rasundi e ka taanu maar diwar sacha nanak ki prav dekh baahi punji ka kal sa raah punji ki pade